ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੈਂ ਜੀ ਲਖਵਿੰਦਰ ਸਿੰਘ ਲੱਖਾ, ਬਲਾਕ ਪ੍ਰਧਾਨ ਬੇਗੋਵਾਲ, ਜੋ ਕਿ ਅੱਜ ਤੁਹਾਡੀ ਜੈ ਮਿਲਾਪ ਸੰਸਥਾ ਪੰਜਾਬ ਵੱਲੋਂ ਜੋ ਬਹੁਤ ਵੱਡੀ ਲਹਿਰ ਚੱਲ ਰਹੀ ਹੈ ਬੂਟਿਆਂ ਦੀ, ਅੱਜ ਇਸੇ ਤਰ੍ਹਾਂ ਹੀ ਸਾਰੇ ਪਾਸੇ ਬੂਟੇ ਲਾਉਂਦੇ ਹੋਏ ਸਾਡੇ ਬੇਗੋਵਾਲ ਹਲਕੇ ਵਿੱਚ ਪਹੁੰਚੇ ਨੇ। ਸਰਕਾਰੀ ਹਸਪਤਾਲ ਵਿੱਚ ਇੱਥੇ ਵੀ ਬਹੁਤ ਸਾਰੇ ਇਹਨਾਂ ਨੇ ਬੂਟੇ ਲਾਏ ਨੇ। ਅਸੀਂ ਇਸ ਸੰਸਥਾ ਦਾ ਬਹੁਤ ਦਿਲੋਂ ਧੰਨਵਾਦੀ ਹਾਂ। ਅਸੀਂ ਵੀ ਚਾਹੁੰਦੇ ਹਾਂ ਸਾਰੇ ਜਣੇ ਸਹਿਯੋਗ ਦੇ ਕੇ ਇਸੇ ਤਰ੍ਹਾਂ ਹੀ ਬੂਟਿਆਂ ਦੀ ਲਹਿਰ ਚੱਲ ਰਹੀ ਹੈ, ਘਰ ਘਰ ਬੂਟਾ, ਪੈਲੀਆਂ 'ਚ, ਆਂਗਣਵਾੜੀ, ਜਿੱਥੇ ਵੀ ਜਗ੍ਹਾ ਮਿਲਦੀ ਹੈ, ਜ਼ਰੂਰ ਭਾਈ ਬੂਟੇ ਲਾਏ ਜਾਣ। ਅਸੀਂ ਇਸ ਸੰਸਥਾ ਦੇ ਅੱਜ ਬਹੁਤ ਰਿਣੀ ਹਾਂ ਸਾਡੇ ਬੇਗੋਵਾਲ ਵੱਲੋਂ ਕਿ ਜਿਹੜੇ ਸਾਡੇ ਅੱਜ ਬੇਗੋਵਾਲ ਵਿੱਚ ਪਹੁੰਚੇ ਨੇ। ਹੁਣ ਸਾਡੇ ਦੋ ਮਿੰਟ ਵਾਸਤੇ ਬਤਰਾ ਸਾਹਿਬ ਵੀ ਇਹਨਾਂ ਦਾ ਧੰਨਵਾਦ ਕਰਨ।
ਮੈਂ lion Ashok Batra, joint district chairperson ਤੇ ਜੈ ਮਿਲਾਪ ਐਸੋਸੀਏਸ਼ਨ ਪ੍ਰਾਈਵੇਟ ਲੈਬੋਰਟਰੀ। ਮੈਂ ਸੰਸਥਾ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪਹਿਲ ਕਦਮੀ ਕਰਦੇ ਹੋਏ ਇਸ ਹਫਤੇ ਨੂੰ ਵਣ ਮਹਾਉਤਸਵ ਹਫਤਾ ਵਜੋਂ ਮਨਾਇਆ ਜਾ ਰਿਹਾ ਹੈ ਔਰ ਬੜੇ ਵਧੀਆ ਤਰੀਕੇ ਨਾਲ ਜਿਹੜੇ ਵੀ ਇਸ ਦੇ ਮੈਂਬਰ ਨੇ, ਮੇਰੇ ਵੀਰ ਜਿੰਨੇ ਵੀ ਨੇ, ਮੈਨੂੰ ਲਾ- ਇੰਝ ਨਜ਼ਰ ਆਇਆ ਕਿ ਇਹਨਾਂ ਦੇ ਵਿੱਚ ਪਰਮਾਤਮਾ ਨੇ ਕਿਤੇ ਕੋਈ ਚੀਜ਼ ਦੇ ਕੇ ਭ- ਭੇਜਿਆ ਇਹਨਾਂ ਨੂੰ ਕਿ ਸੱਚੇ ਪਾਤਸ਼ਾਹ ਨੇ ਇਹਨਾਂ ਤੇ ਇੰਨੀ ਕਿਰਪਾ ਕੀਤੀ ਹੈ ਕਿ ਇਹ ਅੱਗੇ ਹੋ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਅਸੀਂ ਵੀ ਇੱਥੇ ਜਿੰਨੇ ਕਹਿਣਗੇ ਉੱਥੇ ਇਹਨਾਂ ਦਾ ਸਾਥ ਵੀ ਦੇਵਾਂਗੇ ਔਰ ਬਹੁਤ ਵਧੀਆ ਉਪਰਾਲਾ ਹੈ ਔਰ ਸਾਰੀ ਸੰਸਥਾ ਨੂੰ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।